ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, RAMTEX ਦੀ ਰਹਿਣ ਵਾਲੀ ਹੈ। ਜਿਹੜੀ ਕਲੈਕਸ਼ਨ ਰਹੂਗੀ ਕੱਟ ਪੀਸਾਂ ਦੇ ਵਿੱਚ ਵੀ ਰਹੂਗੀ ਤੇ ਸੂਟਾਂ ਦੇ ਵਿੱਚ ਵੀ ਰਹੂਗੀ। ਇੱਕ ਧਮਾਕੇਦਾਰ ਜਿਹੜੀ ਕਲੈਕਸ਼ਨ ਹੈ ਹੈਗੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਠੀਕ ਹੈ ਜੀ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਅਸੀਂ ਵੀਡੀਓ। ਤੇ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰਾ ਚੈਨਲ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਸਾਡਾ ਜਲਦੀ ਤੋਂ ਜਲਦੀ ਵੀਡੀਓ ਦਾ ਮਿਲ ਸਕੇ ਜੀ। ਲਓ ਜੀ, ਹੁਣ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ RAMTEX ਦੇ ਕੱਟ ਪੀਸ ਤੇ RAMTEX ਦੇ ਸੂਟ, ਠੀਕ ਹੈ ਜੀ। ਤੁਹਾਨੂੰ ਜਿਹੜੇ ਇਹ ਵਾਲੇ ਸੂਟ ਆ ਜੀ RAMTEX ਦੇ, ਠੀਕ ਹੈ ਜੀ, ਇਹ RAMTEX ਦੇ ਸੂਟ ਆ ਜੀ। ਇਹ ਚੈੱਕ ਦੇ ਵਿੱਚ ਪਸ਼ਮੀਨਾ, ਗਰਮ ਪਸ਼ਮੀਨਾ, ਲਿਖਿਆ ਹੋਇਆ RAMTEX ਹੈ, ਠੀਕ ਹੈ ਜੀ। ਚੈੱਕ ਦੇ ਵਿੱਚ ਗਰਮ ਪਸ਼ਮੀਨਾ ਰਹਿਣ ਵਾਲਾ, ਨਾਲ ਹੀ ਤੁਹਾਨੂੰ ਚੈੱਕ ਦੇ ਵਿੱਚ ਮੈਚਿੰਗ ਬਾਟਮ ਮਿਲਣ ਵਾਲੀ ਹੈ। ਇਹ ਵੀ ਸੂਟ RAMTEX ਦਾ ਰਹਿਣ ਵਾਲਾ ਹੈ, ਠੀਕ ਹੈ ਜੀ। ਇਹ ਮੈਚਿੰਗ ਤੁਹਾਨੂੰ ਮਿਲੂਗੀ ਇਹਦੇ ਨਾਲ ਬਾਟਮ RAMTEX ਦੀ। ਇਹਦੀ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਅਸੀਂ 800। 800 ਦੇ ਵਿੱਚ ਤੁਸੀਂ 5 ਮੀਟਰ ਦੀ ਕੱਟ ਵਿੱਚ ਸਾਡੇ ਕੋਲ RAMTEX ਦਾ ਸੂਟ ਲੈ ਸਕਦੇ ਹੋ ਜੀ, ਠੀਕ ਹੈ ਜੀ। ਆ ਦੇਖੋ ਜੀ, ਸਭ ਦੇ ਉੱਪਰ RAMTEX ਦੀ ਮੋਹਰ ਲੱਗੀ ਹੋਈ ਹੈ। ਅੱਗੇ ਤੁਹਾਨੂੰ ਦਿਖਾਉਣ ਲੱਗੇ ਅਸੀਂ ਕੱਟ ਪੀਸ, ਠੀਕ ਹੈ ਜੀ। ਇਹਦੇ ਵਿੱਚ ਡਿਫਰੈਂਸ ਦੱਸਣ ਲੱਗੇ ਹਾਂ ਤੁਹਾਨੂੰ ਅਸੀਂ। ਇਹ ਵਾਲੇ ਸਾਡੇ ਰਹਿਣਗੇ ਕੱਟ ਪੀਸ RAMTEX ਦੇ। ਇਹ ਜਿਹੜੇ ਕੱਟ ਪੀਸ ਹੈ, ਬਹੁਤ ਹੀ ਹਾਈ ਕੁਆਲਿਟੀ ਦੇ ਕੱਟ ਪੀਸ ਹੈ ਜੀ। ਇਹਦੇ ਉੱਪਰ ਤੁਹਾਨੂੰ ਅਲੱਗ ਸਟੈਂਪ ਮਿਲੂਗੀ, ਅਲੱਗ ਨੰਬਰ ਮਿਲੂਗਾ। ਦੇਖੋ ਜੀ, ਐਦਾਂ ਦਾ ਨੰਬਰ ਹੁੰਦਾ, ਐਦਾਂ ਦੀ ਇਹਦੀ ਅਲੱਗ ਜੀ ਆਹ ਵਾਲੀ ਅਲੱਗ ਜੀ ਇਹਦੀ RAMTEX ਦੀ ਇਹਦੀ ਸਟੈਂਪ ਹੁੰਦੀ ਹੈ ਜੀ। ਇਹ ਜਿਹੜੇ ਪਸ਼ਮੀਨਾ ਤੁਹਾਨੂੰ ਦੇ ਰਹੇ ਆ, ਇਹ ਬਹੁਤ ਹਾਈ ਕੁਆਲਿਟੀ ਦਾ ਪਸ਼ਮੀਨਾ ਜੀ। ਇਹ ਵੀ RAMTEX ਰਹੂਗਾ, ਇਹ ਵੀ ਬੈਸਟ ਕੁਆਲਿਟੀ ਹੈ, ਪਰ ਇਹ ਤੁਹਾਨੂੰ 800 ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਦੇ ਰਹੇ ਹਾਂ ਅਸੀਂ। ਇਹ ਜਿਹੜੇ ਅਸੀਂ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਹਾਂ ਜੀ, ਇਹ ਬਹੁਤ ਹਾਈ ਕੁਆਲਿਟੀ ਦੇ ਆ। ਇਹਨਾਂ ਦੀ ਪ੍ਰਾਈਸ ਰਹੂਗੀ 200 ਰੁਪਏ ਪਰ ਮੀਟਰ ਦੇ ਵਿੱਚ, ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਬਾਏ ਕਰੋਗੇ, ਤੁਹਾਨੂੰ ਇਹਨਾਂ ਦਾ ਡਿਫਰੈਂਸ ਪਤਾ ਲੱਗੂਗਾ ਜੀ, ਕਿੱਦਾਂ ਦਾ ਇਹ ਸੂਟ ਰਹਿਣ ਵਾਲੇ ਆ, ਠੀਕ ਹੈ ਜੀ। ਇਹ ਜਿਹੜਾ ਪਸ਼ਮੀਨਾ, ਇਹ ਹਾਈ ਕੁਆਲਿਟੀ ਦਾ ਰਹਿਣ ਵਾਲਾ ਹੈ। ਇਹ ਤੁਹਾਨੂੰ 200 ਰੁਪਏ ਪਰ ਮੀਟਰ ਮਿਲਣ ਵਾਲਾ ਜੀ। ਇਹ ਤੁਹਾਨੂੰ ਅਸੀਂ ਕੰਪਲੀਟ ਸੂਟ 800 ਦੇ ਵਿੱਚ ਦੇ ਰਹੇ ਹਾਂ ਜੀ, ਠੀਕ ਹੈ ਜੀ। ਇਹ ਵਾਲੇ ਤੁਹਾਨੂੰ ਸੂਟ ਅਸੀਂ 200 ਦੇ, ਸੌਰੀ, 800 ਦੇ ਵਿੱਚ ਕੰਪਲੀਟ ਸੂਟ ਮਿਲੂਗਾ। ਇਹਦੇ ਵਿੱਚ ਕਲਰ ਇਹ ਵਾਲੇ ਅਵੇਲੇਬਲ ਹੈ, ਠੀਕ ਹੈ। ਇੱਕ ਇਹਦੇ ਵਿੱਚ ਪਰਪਲ ਕਲਰ ਆਉਣ ਵਾਲਾ ਹੈ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਉਣ ਵਾਲਾ ਹੈ। ਦੇਖੋ, ਤਿੰਨ ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ। ਚੈੱਕ ਦੀ ਇਹਦੇ ਨਾਲ ਰਹੂਗੀ ਬਾਟਮ, ਚੈੱਕ ਦੀ ਹੀ ਬਾਟਮ ਬਣੀ ਹੋਈ ਹੈ। ਸਟਾਫ ਇਹ ਚੈੱਕ ਦੇ ਵਿੱਚ ਹੈ। ਚੈੱਕ ਦੀ ਤੁਹਾਨੂੰ ਬਾਟਮ ਮਿਲੂਗੀ, ਜਿੱਦਾਂ ਦੀ ਇਹ ਵਾਲੀ ਮੈਚਿੰਗ ਬਾਟਮ ਹੈ। ਦੇਖੋ, ਐਦਾਂ ਹੀ ਤੁਹਾਨੂੰ ਚੈੱਕ ਦੇ ਵਿੱਚ ਬਾਟਮ ਮਿਲੂਗੀ। ਇਹਦੇ ਨਾਲ ਤੁਹਾਨੂੰ ਫਿਰੋਜ਼ੀ ਕਲਰ ਦੀ ਬਾਟਮ ਮਿਲਣ ਵਾਲੀ ਹੈ ਐਦਾਂ, ਠੀਕ ਹੈ ਜੀ। ਬਲੈਕ ਬੇਸ ਰਹੂਗਾ ਇਹਦਾ, ਫਿਰੋਜ਼ੀ ਕਲਰ ਦੀ ਬਾਟਮ ਮਿਲੂਗੀ। ਇਹ ਵਾਈਨ ਕਲਰ ਦੇ ਵਿੱਚ ਹੈ।
ਇਹ ਵਾਈਨ ਕਲਰ ਦੇ ਵਿੱਚ ਹੈ, ਵਾਈਨ ਕਲਰ ਦੀ ਇਹਦੇ ਨਾਲ ਤੁਹਾਨੂੰ ਚੈੱਕ ਦੇ ਵਿੱਚ ਬਾਟਮ ਮਿਲੂਗੀ। ਪ੍ਰਾਈਸ ਦਵਾਂਗੇ ਤੁਹਾਨੂੰ 800 ਦੇ ਵਿੱਚ। ਠੀਕ ਹੈ ਜੀ, ਪ੍ਰਾਈਸ ਰਹੂਗਾ ਇਹਨਾਂ ਦਾ 800। ਗਰਮ ਪਸ਼ਮੀਨਾ ਰਹਿਣ ਵਾਲਾ। ਇਹਦੇ ਨਾਲ ਤੁਹਾਨੂੰ ਜਿਹੜੀ ਬਾਟਮ ਮਿਲੂਗੀ, ਐਦਾਂ ਫਲਾਵਰ ਨਾਲ ਬੇਸ ਮਿਲੂਗੀ। ਠੀਕ ਹੈ ਜੀ, ਇਹ ਚੈੱਕ ਦੇ ਵਿੱਚ ਸੂਟ ਸੀ RAMTEX ਦੇ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ ਜੀ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਪ੍ਰਿੰਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਬੜੇ ਪਿਆਰੇ ਜੀ। ਦੇਖੋ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ RAMTEX ਦਾ ਸੂਟ। ਇਹ ਵੀ ਤੁਸੀਂ ਦੇਖ ਸਕਦੇ ਹੋ, RAMTEX ਦੀ ਮੋਹਰ, ਇਹਦੇ ਉੱਪਰ ਐਦਾਂ ਹੀ RAMTEX ਲਿਖਿਆ ਹੁੰਦਾ। ਠੀਕ ਹੈ ਜੀ, ਬਾਟਮ ਵੀ RAMTEX ਦੀ ਰਹਿਣ ਵਾਲੀ ਦੇ ਨਾਲ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਸੈਲਫ ਦੇ ਵਿੱਚ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਸ਼ਰਟ, ਚੈੱਕ ਦੇ ਵਿੱਚ ਰਹੂਗੀ ਸ਼ਰਟ। ਦੇਖੋ ਜੀ, ਸੂਟ ਦੀ ਮੈਚਿੰਗ ਬੜੀ ਪਿਆਰੀ ਜੀ ਮੈਚਿੰਗ ਹੈ। ਸਿਰਫ 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਇੱਕ ਤੁਹਾਨੂੰ ਵਾਈਨ ਕਲਰ ਮਿਲੂਗਾ, ਇਹਦੇ ਨਾਲ ਵਾਈਨ ਕਲਰ ਦੀ ਹੀ ਮੈਚਿੰਗ ਬਾਟਮ ਮਿਲਣ ਵਾਲੀ ਹੈ। ਬਾਟਮ ਸੈਲਫ ਦੇ ਵਿੱਚ ਰਹਿਣ ਵਾਲੀ ਹੈ। ਜਿਵੇਂ ਇਹ ਵਾਲਾ ਗ੍ਰੀਨ ਸੈਲਫ ਬਣਿਆ ਹੋਇਆ ਨਾ, ਐਦਾਂ ਹੀ ਇਹਨਾਂ ਨਾਲ ਬਾਟਮ ਆਉਣੀ ਆ ਜੀ। ਦੇਖੋ ਜੀ, ਇੱਕ ਇਹ ਵਾਲਾ ਮਿਲੂਗਾ ਕਲਰ ਤੁਹਾਨੂੰ ਸਕੈਨ ਪੀਚ ਤੇ ਪੀਚ ਕਲਰ ਦੀ ਇਹਦੇ ਨਾਲ ਬਾਟਮ ਮਿਲੂਗੀ ਜੀ। ਦੇਖ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇੱਕ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ, ਮਿੱਠਾ ਜਿਹਾ ਔਰੇਂਜ ਕਲਰ ਹੈ, ਲਾਈਟ ਜਿਹਾ ਮਿੱਠਾ ਜਿਹਾ ਔਰੇਂਜ ਕਲਰ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਦੇ ਵਿੱਚ ਸ਼ਰਟ ਮਿਲੂਗੀ ਤੇ ਸੈਲਫ ਦੇ ਵਿੱਚ ਇਹਦੇ ਨਾਲ ਮੈਚਿੰਗ ਬਾਟਮ ਰਹੂਗੀ ਜੀ। ਐਦਾਂ ਸੈਲਫ ਦੇ ਵਿੱਚ ਇਹਦੇ ਨਾਲ ਮੈਚਿੰਗ ਬਾਟਮ ਰਹੂਗੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗਾ 800 ਰੁਪਿਆ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਵਾਈਨ ਕਲਰ ਹੈ, ਇਹ ਵਾਈਨ ਦੇ ਵਿੱਚ ਚੈੱਕ ਬਣਿਆ ਹੋਇਆ ਜੀ, ਇਹ ਸੈਲਫ ਦੇ ਵਿੱਚ ਵਾਈਨ ਦੀ ਮੈਚਿੰਗ ਬਾਟਮ ਹੈ। ਠੀਕ ਹੈ ਜੀ, ਇੱਕ ਹੋਰ ਦਿਖਾਵਾਂਗੇ ਤੁਹਾਨੂੰ ਸੂਟ ਇਹਦੇ ਵਿੱਚ। ਇੱਕ ਇਹ ਵਾਲਾ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ। ਦੇਖੋ ਜੀ, ਇੱਕ ਇਹ ਵਾਲਾ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। RAMTEX ਦੇ ਉੱਪਰ ਤੁਹਾਨੂੰ ਮੋਹਰ ਮਿਲੂਗੀ, ਬਾਟਮ ਵੀ RAMTEX ਦੀ ਰਹੂਗੀ। ਇਹ ਵਾਲੀ ਮਿਲੂਗੀ ਇਹਦੇ ਨਾਲ ਬੜੀ ਪਿਆਰੀ ਜੀ ਡਿਜ਼ਾਈਨਰ ਜੀ ਬਾਟਮ। ਠੀਕ ਹੈ ਜੀ, ਪ੍ਰਾਈਸ ਸਿਰਫ 800 ਰੁਪਏ। ਇਹ ਵਾਲੀ ਡਿਜ਼ਾਈਨਰ ਜੀ ਰਹਿਣ ਵਾਲੀ ਇਹਦੇ ਵਿੱਚ ਬਾਟਮ ਜੀ। ਠੀਕ ਹੈ ਜੀ, ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲੂਗਾ, ਗ੍ਰੇ ਪਿੰਕ ਦੀ ਸ਼ੇਡ ਹੈ ਜੀ। ਠੀਕ ਹੈ ਜੀ, ਗ੍ਰੇ ਪਿੰਕ ਦੀ ਸ਼ੇਡ ਹੈ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ ਇਹਦੇ 'ਚ।
ਇੱਕ ਤੁਹਾਨੂੰ ਇਹ ਵਾਲਾ ਮਿਲਣ ਵਾਲਾ ਜੀ, ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ, ਇਦਾਂ ਹੀ ਡਿਜ਼ਾਈਨਰ ਜੀ ਬਾਟਮ ਮਿਲਣ ਵਾਲੀ ਹੈ ਜੀ। ਇੱਕ ਇਹ ਵਾਲਾ ਕਲਰ ਗ੍ਰੇ ਕਲਰ ਰਹਿਣ ਵਾਲਾ ਜੀ, ਇਹਦੇ ਨਾਲ ਐਦਾਂ ਦੀ ਸੈਲਫ ਦੇ ਵਿੱਚ ਮਿਲਣ ਵਾਲੀ ਹੈ ਤੁਹਾਨੂੰ ਬਾਟਮ। ਇਹ ਬਾਟਮ ਰਹਿਣ ਵਾਲੀ ਹੈ ਜੀ, ਇਹ ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਬੜੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਰਹੂਗਾ ਜੀ। ਇਹਦੇ ਵਿੱਚ ਦੇਖੋ, ਇਹ ਵਾਲੀ ਰਹੂਗੀ ਸ਼ਰਟ। ਠੀਕ ਹੈ ਜੀ, ਚੈੱਕ ਦੇ ਵਿੱਚ ਸ਼ਰਟ ਬਣੀ ਹੋਈ ਹੈ ਇਦਾਂ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਡਿਜ਼ਾਈਨਰ ਜਿਹੇ ਸੂਟ ਹੈ ਜੀ ਸਾਰੇ। ਪ੍ਰਾਈਸ ਰਹੂਗੀ ਸਿਰਫ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ RAMTEX ਦੇ ਜੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਪ੍ਰਾਈਸ ਜਿਹੜਾ ਜੈਨੂਅਲ ਜਿਹਾ ਹੁੰਦਾ, ਕੁਆਲਿਟੀ ਮੁਤਾਬਕ ਹੀ ਪ੍ਰਾਈਸ ਰਹਿਣ ਵਾਲਾ ਜੀ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਇੱਕ ਹੋਰ ਮਿਲੂਗਾ RAMTEX ਦੀ ਡਿਜ਼ਾਈਨਰ ਜੇ ਸੂਟ। ਇੱਕ ਇਹ ਵਾਲਾ ਡਿਜ਼ਾਈਨ ਸਾਡੇ ਕੋਲੇ ਆਇਆ ਜੀ ਬਲੈਕ ਦੇ ਵਿੱਚ, ਇਹਦੇ ਨਾਲ ਬਲੈਕ ਮਿਲੂਗੀ ਬਾਟਮ RAMTEX ਦੀ। ਠੀਕ ਹੈ ਜੀ, ਬਾਟਮ ਦੇ ਵਿੱਚ ਵੀ ਐਦਾਂ ਸੈਲਫ ਬਣਿਆ ਹੋਇਆ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ। ਇਹ ਵਾਲੀ ਰਹਿਣ ਵਾਲੀ ਹੈ ਸ਼ਰਟ ਜੀ RAMTEX ਦੀ, ਚੈੱਕ ਕਰੋ ਜੀ। ਇਹ RAMTEX ਦੀ ਸ਼ਰਟ ਤੇ ਇਹ ਵਾਲੀ ਬਾਟਮ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਬੜੇ ਸੋਹਣੇ ਜਿਹੇ ਸੂਟ ਹੈ ਜੀ। ਸਾਰੇ ਸੂਟ ਅਸੀਂ ਓਪਨ ਕਰਕੇ ਨਹੀਂ ਦਿਖਾ ਸਕਦੇ, ਪਰ ਬਹੁਤ ਪਿਆਰੇ ਸੂਟ ਹੈ। ਕਲਰ ਤੁਸੀਂ ਸਿਲੈਕਟ ਕਰ ਸਕਦੇ ਹੋ ਕਿਹੜਾ ਕਲਰ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਤੁਹਾਨੂੰ ਮਹਿਰੂਨ ਕਲਰ ਮਿਲੂਗਾ। ਦੇਖੋ ਜੀ, ਇੱਕ ਇਹਦੇ ਵਿੱਚ ਮਹਿਰੂਨ ਕਲਰ ਮਿਲੂਗਾ, ਬੜਾ ਪਿਆਰਾ ਜਿਹਾ, ਬਹੁਤ ਹੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਦਾਂ ਹੀ ਲਾਈਨਾਂ ਵਾਲੀ ਇਹਦੇ ਵਿੱਚ ਬਾਟਮ ਰਹਿਣ ਵਾਲੀ ਹੈ। ਇਹਦੇ ਵਿੱਚ ਇੱਕ ਵਾਈਨ ਕਲਰ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਇੱਕ ਵਾਲਾ ਇਹ ਵਾਲਾ ਵਾਈਨ ਕਲਰ ਮਿਲੂਗਾ ਜੀ, ਚੈੱਕ ਕਰੋ ਜੀ, ਵਾਈਨ ਕਲਰ ਦੀ ਮਿਲੂਗੀ ਇਹਦੇ ਵਿੱਚ ਬਾਟਮ ਜੀ। ਠੀਕ ਹੈ ਜੀ, ਕਲਰ ਅਸੀਂ ਤੁਹਾਨੂੰ ਖੋਲ ਕੇ ਨਹੀਂ ਦਿਖਾ ਸਕਦੇ ਸਾਰੇ ਸੂਟ ਦੀ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ। ਡਿਜ਼ਾਈਨ ਤੁਹਾਨੂੰ ਇੱਕ ਇੱਕ ਦਿਖਾਦਾ ਕਿੱਦਾਂ ਦਾ ਜੀ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਵਾਈਨ ਸ਼ੇਡ ਦੇ ਵਿੱਚ ਹੈ। ਇੱਕ ਇਹਦੇ ਵਿੱਚ ਮੋਰ ਪੰਖੀਆ ਕਲਰ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਖੋਲਾਂਗੇ ਪੋਲੀਥੀਨ ਚੋਂ ਅਸੀਂ। ਠੀਕ ਹੈ ਜੀ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ ਇਹ। ਦੇਖੋ ਜੀ, ਮੋਰ ਪੰਖੀਆ ਕਲਰ ਹੈ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਹੈ। ਦੇਖੋ, ਬਹੁਤ ਪਿਆਰਾ ਕਲਰ ਹੈ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ ਜੀ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ ਰਹਿਣੀ ਸੀ 800 ਰੁਪਏ। 800 ਰੁਪਏ ਦੇ ਵਿੱਚ ਇਹ ਵਾਲੇ ਤੁਹਾਡੇ ਵਾਸਤੇ ਅਸੀਂ RAMTEX ਦੇ ਸੂਟ ਲੈ ਕੇ ਆਏ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ RAMTEX ਦੇ ਕੱਟ ਪੀਸ, ਜੋ ਥੋੜੇ ਜਿਹੇ ਹਾਈ ਕੁਆਲਿਟੀ ਦੇ, ਨਾਲੋਂ ਹਾਈ ਕੁਆਲਿਟੀ ਰਹੂਗੀ। ਠੀਕ ਹੈ ਜੀ, ਇਹਨਾਂ ਦੇ ਨਾਲ ਰਹੂਗੀ ਹਾਈ ਕੁਆਲਿਟੀ। ਪਹਿਲਾ ਪੀਸ ਚੈੱਕ ਕਰੋ ਜੀ, ਸ਼ਰਟ ਮਿਲੂਗੀ 2.5 ਮੀਟਰ, ਇਹਦੇ ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲੂਗੀ। ਜੇਕਰ ਤੁਸੀਂ RAMTEX ਦੀ ਬਾਟਮ, ਜਿਹੜੀ ਇਹਦੇ ਨਾਲ RAMTEX ਦੀ ਬਾਟਮ ਮੈਚ ਹੋਊਗੀ ਜੀ, ਉਹਦੀ ਪ੍ਰਾਈਸ ਰਹੂਗੀ ਸੇਮ 200 ਰੁਪਏ ਪਰ ਮੀਟਰ ਦੇ ਹਿਸਾਬ ਦੇ ਨਾਲ। ਠੀਕ ਹੈ ਜੀ। ਜਿਹੜੀ ਇਹਦੇ ਨਾਲ ਅਸੀਂ ਦੂਸਰੀ ਬਾਟਮ ਲਗਾਵਾਂਗੇ, ਉਹ ਤੁਹਾਨੂੰ 750 ਦਾ ਸੂਟ ਪਊਗਾ ਜੀ। ਦੇਖ ਸਕਦੇ ਹੋ ਜੀ, ਇਹਦੀ ਜਿਹੜੀ ਕੁਆਲਿਟੀ ਹੁੰਦੀ ਹੈ, ਇਹ ਇਦਾਂ ਦੀ ਸਟੈਂਪ ਹੁੰਦੀ ਹੈ। ਥੋੜੀ ਹਾਈ ਕੁਆਲਿਟੀ ਦੇ ਸੂਟ ਹੈ ਸਾਡੇ ਕੋਲੇ ਕੱਟ ਪੀਸਾਂ ਦੇ ਵਿੱਚ, 200 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ। ਇਹਦਾ ਇਦਾਂ ਨੰਬਰ ਹੁੰਦਾ ਜੀ ਉੱਪਰ। ਇਹ ਬਹੁਤ ਵਧੀਆ ਪਸ਼ਮੀਨਾ ਜੀ, ਹਾਈ ਕੁਆਲਿਟੀ ਦਾ। ਇਹ ਵਾਲੀ ਅਸੀਂ ਇਹਦੇ ਨਾਲ ਮੈਚਿੰਗ ਬਾਟਮ ਲਗਾਈ ਹੈ। ਇਸ ਤੋਂ ਅੱਗੇ ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ। ਇਹ ਤੁਹਾਨੂੰ ਜਿਹੜੀ ਬਾਟਮ ਹੈ RAMTEX ਦੀ ਮਿਲੂਗੀ ਤੁਹਾਨੂੰ ਨਾਲ, ਤੇ ਇਹ ਵਾਲਾ ਅਸੀਂ ਲਾਇਆ ਇਹਦੇ ਨਾਲ ਸ਼ਰਟ ਪੀਸ। ਜੇਕਰ ਤੁਸੀਂ ਇਹ ਮੈਚਿੰਗ ਪੂਰਾ ਸੂਟ ਲੈਣਾ ਚਾਹੁੰਦੇ ਹੋ ਛੋਟੇ ਪ੍ਰਿੰਟ ਦਾ, ਦੋ ਪੀਸਾਂ ਦੇ ਵਿੱਚ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, 200 ਰੁਪਏ ਪਰ ਮੀਟਰ ਰਹਿਣ ਵਾਲੀ ਹੈ ਜੀ। ਠੀਕ ਹੈ ਜੀ। ਇਹ ਤੁਹਾਨੂੰ ਅਸੀਂ ਇਹਨਾਂ ਦਾ ਦੱਸਤਾ ਥੋੜਾ ਜਿਹਾ ਫਰਕ ਵੀ ਕੀ ਫਰਕ ਹੈ ਜੀ ਇਹਨਾਂ ਦਾ। ਇਹ ਥੋੜੀ ਹਾਈ ਕੁਆਲਿਟੀ ਹੈ। ਠੀਕ ਹੈ ਜੀ। ਉਹ ਵੀ ਸੂਟ ਬਹੁਤ ਵਧੀਆ, ਉਹ ਤੁਹਾਨੂੰ 800 ਦੇ ਵਿੱਚ ਮਿਲਣਗੇ, ਇਹ 200 ਰੁਪਏ ਪਰ ਮੀਟਰ ਦੇ ਵਿੱਚ ਮਿਲਣਗੇ ਜੀ। ਇਹ ਵਾਲੀ ਦੇਖੋ ਜੀ, ਇਹਦੇ ਨਾਲ ਅਸੀਂ ਇਹ ਵਾਲੀ ਮੈਚਿੰਗ ਕੀਤੀ ਆ ਵਾਈਨ ਦੇ ਨਾਲ। ਇਹ ਵਾਈਨ ਦੇ ਨਾਲ ਅਸੀਂ ਇਹਦੀ ਮੈਚਿੰਗ ਕੀਤੀ ਹੈ। ਇਹ ਤੁਹਾਨੂੰ ਸੂਟ ਪਊਗਾ 750 ਦਾ। ਮੈਚਿੰਗ ਬਾਟਮ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ 750 ਦਾ ਪੈਣ ਵਾਲਾ ਜੀ। ਮੈਚਿੰਗ ਬਾਟਮ ਦੇ ਨਾਲ 750 ਦਾ ਕੰਪਲੀਟ ਸੂਟ ਲਓਗੇ, 1000 ਰੁਪਏ ਦਾ ਪੈਣ ਵਾਲਾ ਜੀ ਤੁਹਾਨੂੰ। ਠੀਕ ਹੈ ਜੀ। ਅਗਲਾ ਦੇਖੋ ਜੀ, ਇਹਦੇ ਵਿੱਚ ਇਹ ਵਾਲਾ ਵੀ ਇੱਕ ਇਹ ਵਾਲਾ ਕਲਰ ਹੈ, ਇਹਦੀ ਵੀ ਅਸੀਂ ਮੈਚਿੰਗ ਸੇਮ ਬਾਟਮ ਨਾਲ ਕੀਤੀ ਹੈ ਜੀ। ਠੀਕ ਹੈ ਜੀ। ਇਹਦੀ ਅਸੀਂ ਸੇਮ ਬਾਟਮ ਦੇ ਨਾਲ ਇਹ ਵਾਲੀ ਮੈਚਿੰਗ ਕੀਤੀ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੇ ਵਿੱਚ ਜਿਹੜੇ ਡਿਜ਼ਾਈਨ ਆਉਂਦੇ ਆ RAMTEX ਦੇ ਨਾ, ਬਹੁਤ ਹੀ ਡਿਫਰੈਂਟ ਤੇ ਪਿਆਰੇ ਜਿਹੇ ਡਿਜ਼ਾਈਨ ਆਉਂਦੇ ਆ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਹ RAMTEX ਦੇ ਕੱਟ ਪੀਸ ਹੈ ਜੀ। ਇਹ 200 ਰੁਪਏ ਪਰ ਮੀਟਰ ਰਹਿਣ ਵਾਲੇ ਆ। ਸਟੈਂਪ ਚੈੱਕ ਕਰ ਸਕਦੇ ਹੋ। ਦੇਖੋ ਜੀ, ਐਦਾਂ ਇਹਦਾ ਨੰਬਰ ਹੁੰਦਾ ਜੀ ਇਹਨਾਂ ਵਾਲੇ ਪੀਸਾਂ ਦੇ ਉੱਪਰ। ਠੀਕ ਹੈ ਜੀ। ਇਹਦੀ ਪ੍ਰਾਈਸ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ। 200 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਕੱਟ ਪੀਸ ਮਿਲੂਗਾ ਜੀ। ਉਹ ਵੈਸੇ ਮਾਰਕੀਟ ਦੇ ਵਿੱਚ 1800 ਦਾ ਸੂਟ ਤੁਹਾਨੂੰ ਮਿਲਣ ਵਾਲਾ ਜੀ। ਇਹਦੇ ਨਾਲ ਅਸੀਂ ਮਹਿਰੂਨ ਕਲਰ ਦੀ ਬਾਟਮ ਲਗਾਈ ਹੈ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਦੇਖੋ, ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਇਹ RAMTEX ਦੀ ਰਹੂਗੀ ਜੀ। ਠੀਕ ਹੈ ਜੀ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਬੜਾ ਪਿਆਰਾ ਜਿਹਾ ਸੂਟ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਅਲੱਗ ਜਿਹੀ ਸ਼ਾਈਨਿੰਗ ਹੈ ਜੀ ਇਹ ਵਾਲੇ ਸਟੱਫ ਦੇ ਵਿੱਚ। RAMTEX ਦੇ ਵਿੱਚ ਕੋਈ ਕੰਪਲੇਨ ਨਹੀਂ, ਜ਼ਿਆਦਾ ਸਾਨੂੰ ਇਹਦੇ ਬਾਰੇ ਕੋਈ ਲੈਕਚਰ ਦੇਣ ਦੀ ਲੋੜ ਨਹੀਂ ਹੈਗੀ RAMTEX ਦੇ ਬਾਰੇ। ਦੇਖੋ ਜੀ, ਤੇ ਇਹ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਮੇਰੀਆਂ ਭੈਣਾਂ RAMTEX ਦੇ ਸੂਟ ਬਾਏ ਕਰਦੀਆਂ, ਕਿਸ ਤਰ੍ਹਾਂ ਦਾ ਸਟੱਫ ਹੁੰਦਾ। ਇਹ ਵੀ ਇਹਦੀ ਮੈਚਿੰਗ ਰਹੂਗੀ, RAMTEX ਦੀ ਬਾਟਮ ਰਹਿਣ ਵਾਲੀ ਹੈ ਜੀ।
ਠੀਕ ਹੈ ਜੀ। ਇਹ ਵਾਲਾ ਦੇਖੋ ਜੀ ਸੂਟ, ਇਹਦੇ ਨਾਲ ਅਸੀਂ ਆਮ ਏਕੇ ਟੈਕਸ ਦੀ ਬਾਟਮ ਲਗਾਈ ਹੈ ਜੀ। ਇਹ ਸ਼ਰਟ ਪੀਸ RAMTEX ਦੀ ਰਹਿਣ ਵਾਲੀ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਤੁਹਾਨੂੰ 750 ਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ ਸਾਡੇ ਕੋਲੋਂ। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲੀ ਮੈਚਿੰਗ ਅਸੀਂ ਇਹਦੇ ਨਾਲ ਕੀਤੀ ਹੈ ਜੀ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਜਾਂ ਥੋੜ੍ਹੀ ਜਿਹੀ ਲਾਈਟ ਕਲਰ ਦੀ ਬਾਟਮ ਲਗਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਵੀ ਮਿਲ ਜੂਗੀ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਬਲੂ ਦੇ ਵਿੱਚ ਅਗਲੀ ਕੱਟ ਜਿਹੜੀ ਆਉਣ ਵਾਲੀ ਹੈ ਜੀ 4, 4.5 ਜਾਂ 3.5 ਦੀ ਕੱਟ ਰਹਿਣ ਵਾਲੀ ਹੈ। ਇਹ ਬਲੂ ਸ਼ੇਡ ਹੈ, ਥੋੜ੍ਹਾ ਜਿਹਾ ਕਲਰ ਅਲੱਗ ਆ ਰਿਹਾ ਪਰ ਬਲੂ ਸ਼ੇਡ ਦੇ ਵਿੱਚ ਹੈ ਜੀ। ਅਗਲਾ ਪੀਸ ਦੇਖੋ, ਮਸਟਰਡ ਸ਼ੇਡ ਦੇ ਵਿੱਚ ਹੈ, ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵੀ RAMTEX ਦਾ ਪੀਸ ਹੈ ਜੀ। ਦੇਖੋ ਜੀ, ਚੈੱਕ ਕਰੋ। ਇਹ ਕੱਟ ਰਹਿਣ ਵਾਲੀ ਹੈ ਜੀ 4, 4.5, 3.5 ਤੱਕ ਦੀ ਕੱਟ ਰਹਿਣ ਵਾਲੀ ਹੈ। ਦੇਖੋ ਜੀ, ਇਹ ਵਾਲਾ ਪੀਸ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਤੁਹਾਨੂੰ ਕੱਟ ਮਿਲਣ ਵਾਲੀ ਹੈ ਜੀ 4 ਤੱਕ। ਸ਼ਰਟ ਪੀਸ ਰਹਿਣ ਵਾਲਾ ਜੀ, ਸ਼ਰਟ ਪੀਸ ਰਹਿਣ ਵਾਲਾ, 4 ਮੀਟਰ ਦਾ ਕੱਟ ਨਹੀਂ ਹੈ ਜੀ, ਸ਼ਰਟ ਪੀਸ ਹੀ ਹੈ। ਸ਼ਰਟ ਪੀਸ ਰਹਿਣ ਵਾਲਾ, ਜਿਹੜੀ ਕਿਸੇ ਦੀ ਭੈਣ ਨੇ ਬਸ ਇਹ ਬਾਟਮ ਨਾਲ ਇਹ ਵਾਲਾ ਸ਼ਰਟ ਪੀਸ ਲੈਣਾ ਸਾਡੇ ਕੋਲੋਂ, ਉਹ ਬਾਈ ਕਰ ਸਕਦੀ ਹੈ। ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਇਹਦਾ ਪਿਆਰਾ ਪ੍ਰਿੰਟ ਹੈ ਜੀ। ਅਗਲਾ ਪੀਸ ਦੇਖੋ ਜੀ, ਇਹਦੀ ਤੁਹਾਨੂੰ ਕੱਟ 4.5 ਮੀਟਰ ਤੱਕ ਮਿਲੂਗੀ ਜੀ। ਠੀਕ ਹੈ ਜੀ, ਸਟੈਂਪ ਦੇਖ ਸਕਦੇ ਹੋ RAMTEX ਦੀ, ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, 4.5 ਮੀਟਰ ਤੱਕ ਕੱਟ ਮਿਲਣ ਵਾਲੀ ਹੈ ਤੁਹਾਨੂੰ ਇਹ ਵਾਲੇ ਪੀਸ ਦੀ। ਚੈੱਕ ਕਰੋ, ਪ੍ਰਿੰਟ ਦੇਖੋ ਤੁਸੀਂ ਨਜ਼ਦੀਕ ਤੋਂ, ਬਹੁਤ ਪਿਆਰਾ ਪ੍ਰਿੰਟ ਰਹੂਗਾ ਜੀ। ਦੇਖੋ ਜੀ, ਐਦਾਂ ਦਾ ਪ੍ਰਿੰਟਿੰਗ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਕਲਰ ਦੇਖੋ, ਕਲਰ ਦੀ ਸ਼ਾਈਨਿੰਗ ਤਾਂ ਅਲੱਗ ਹੀ ਹੈ ਜੀ ਇਹਦੇ ਉੱਪਰ। ਇਹ ਵਾਲਾ ਦੇਖੋ ਜੀ, ਇਹ ਵੀ ਸ਼ਰਟ ਪੀਸ ਹੀ ਰਹੂਗਾ। ਇਹ 3 ਮੀਟਰ ਤੱਕ ਜੀ, 3.5 ਮੀਟਰ ਤੱਕ ਜੀ ਇਹ ਵਾਲਾ ਪੀਸ ਹੈ। ਜਿਹੜੀ ਮੇਰੀ ਭੈਣ ਦਾ ਕਿਸੇ ਦਾ 3.5 ਦਾ ਬਣ ਜਾਂਦਾ, ਫੋਲਡ ਕਰਕੇ ਸ਼ਰਟ ਬਣ ਜਾਂਦੀ ਹੈ, ਉਹ ਵੀ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੀ ਹੈ। 3.5 ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਤੁਹਾਨੂੰ ਕੰਪਲੀਟ ਸੂਟ ਮਿਲੂਗਾ, ਸ਼ਰਟ ਵੀ ਹੈ 2.5 ਮੀਟਰ ਦੀ ਤੇ ਦੋ ਪੀਸਾਂ ਦੇ ਵਿੱਚ ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜੇਕਰ ਤੁਸੀਂ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ ਵਾਈਨ ਸ਼ੇਡ ਦੇ ਵਿੱਚ, ਤਾਂ ਅਸੀਂ ਤੁਹਾਨੂੰ ਇੱਦਾਂ ਦੀ ਬਾਟਮ ਲਗਾ ਕੇ ਦੇਵਾਂਗੇ ਇਹਦੇ ਨਾਲ ਵਾਈਨ ਕਲਰ ਦੀ। ਦੇਖੋ ਜੀ, ਇੱਦਾਂ ਸ਼ਰਟ ਦੇ ਨਾਲ ਤੁਸੀਂ ਇੱਦਾਂ ਦੀ ਬਾਟਮ ਵੀ ਲਗਵਾ ਸਕਦੇ ਹੋ ਸਾਡੇ ਕੋਲੋਂ। ਇਹ ਵੀ 4.5 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ। ਕਲਰ ਦੇਖੋ, ਪ੍ਰਿੰਟ ਦੇਖੋ, ਡਿਫਰੈਂਟ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ।
ਇਹ ਵਾਲਾ ਤੁਹਾਨੂੰ ਪੀਸ ਮਿਲੂਗਾ 4 ਜਾਂ 4.5 ਦੀ ਕੱਟ ਤੱਕ। ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। 4.5 ਮੀਟਰ ਦੀ ਕੱਟ ਤੱਕ ਇਹ ਵਾਲਾ ਪੀਸ ਮਿਲੂਗਾ ਜੀ। ਪ੍ਰਾਈਸ ਰਹੂਗਾ 200 ਰੁਪਏ ਪਰ ਮੀਟਰ। ਠੀਕ ਹੈ ਜੀ, ਇਹਨਾਂ ਪੀਸਾਂ ਦਾ ਜਿਹੜਾ ਰੇਟ ਹੈ ਉਹ 200 ਰੁਪਏ ਪਰ ਮੀਟਰ। ਮਾਰਕੀਟ ਵਿੱਚ ਤੁਹਾਨੂੰ 1800 ਦਾ ਸੂਟ ਮਿਲਣਾ ਜੀ। ਬਹੁਤ ਵਧੀਆ ਪਸ਼ਮੀਨਾ, ਬਹੁਤ ਹਾਈ ਕੁਆਲਿਟੀ ਦਾ ਪਸ਼ਮੀਨਾ ਰਹਿਣ ਵਾਲਾ ਜੀ ਇਹ ਵਾਲਾ। ਇਹ ਵਾਲਾ ਚੈੱਕ ਕਰੋ ਪ੍ਰਿੰਟ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹਦੀ ਜਿਹੜੀ ਕੱਟ ਹੈ ਇਹ ਵੀ ਤੁਹਾਨੂੰ 4 ਤੱਕ ਮਿਲਣ ਵਾਲੀ ਹੈ ਜੀ, 4 ਜਾਂ 3.5 ਤੱਕ ਮਿਲਣ ਵਾਲੀ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਅਗਲਾ ਪੀਸ ਦੇਖੋ ਜੀ, ਇਹਦਾ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਇਹ ਵੀ ਪੀਸ ਤੁਹਾਨੂੰ 4 ਮੀਟਰ ਤੱਕ ਮਿਲੂਗਾ ਜੀ, 4 ਜਾਂ 4.5 ਦੀ ਕੱਟ ਤੱਕ ਮਿਲੂਗਾ ਜੀ। ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਡਿਫਰੈਂਟ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। 4.5 ਮੀਟਰ ਤੱਕ ਤੁਹਾਨੂੰ ਇਹ ਵਾਲਾ ਪੀਸ ਮਿਲਣ ਵਾਲਾ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਨਜ਼ਦੀਕ ਤੋਂ ਦੇਖ ਸਕਦੇ ਹੋ, ਐਦਾਂ ਦੇ ਪ੍ਰਿੰਟਿੰਗ ਦੀ ਨਾ ਕਾਫੀ ਡਿਮਾਂਡ ਹੈ ਜੀ। ਥੋੜ੍ਹੇ ਜਿਹੇ ਵੱਡੇ ਪ੍ਰਿੰਟ ਦੀ ਕਾਫੀ ਡਿਮਾਂਡ ਹੈ, ਕਿਉਂਕਿ ਜਿਹੜੇ ਸੂਟ ਬਣਦੇ ਨਾ ਬੜੇ ਪਿਆਰੇ ਜਿਹੇ ਬਣਦੇ ਆ, ਬਹੁਤ ਪਿਆਰੇ ਲੱਗਦੇ ਆ ਸੂਟ ਪਾਏ ਹੋਏ ਐਦਾਂ ਦੇ ਪ੍ਰਿੰਟ ਦੇ। ਠੀਕ ਹੈ ਜੀ, ਸਟੈਂਪ ਤੁਸੀਂ ਦੇਖ ਸਕਦੇ ਹੋ RAMTEX ਦੀ। ਅਗਲਾ ਪੀਸ ਦੇਖੋ ਜੀ, ਇਹ ਵੀ ਕਲਰ ਬੜਾ ਪਿਆਰਾ, ਇਹ ਵੀ ਤੁਹਾਨੂੰ 4 ਮੀਟਰ 4.5 ਦੀ ਕੱਟ ਤੱਕ ਮਿਲਣ ਵਾਲਾ। ਠੀਕ ਹੈ ਜੀ, 4.5 ਦੀ ਕੱਟ ਤੱਕ ਮਿਲਣ ਵਾਲਾ। ਇਹ ਮੈਚਿੰਗ ਸੂਟ ਰਹਿਣ ਵਾਲਾ ਜੀ ਅਗਲਾ, ਇਹ ਤੁਹਾਨੂੰ ਮੈਚਿੰਗ ਸੂਟ ਮਿਲੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਰਹੂਗਾ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ ਜੀ, ਇਹ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ 4 4.5 ਦੀ ਕੱਟ ਤੱਕ ਮਿਲਣ ਵਾਲਾ ਜੀ। RAMTEX ਦੇ ਤੁਹਾਨੂੰ ਪ੍ਰਿੰਟ ਡਿਫਰੈਂਟ ਜਿਹੇ ਮਿਲਣ ਵਾਲੇ ਆ, ਅਲੱਗ ਜਿਹੇ ਜੀ, ਅਲੱਗ ਜਿਹੀ ਪ੍ਰਿੰਟਿੰਗ ਮਿਲੂਗੀ, ਆਮ ਜਿਹੀ ਪ੍ਰਿੰਟਿੰਗ ਨਹੀਂ ਹੁੰਦੀ ਇਹਨਾਂ ਦੀ। ਠੀਕ ਹੈ ਸਰ, ਇਹ ਸਨ ਸਾਡੇ RAMTEX ਦੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਮੇਰੀ ਭੈਣ ਨੂੰ ਜਿਹੜਾ ਵੀ ਕੋਈ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਇਹ ਵਾਲੇ ਜਿਹੜੇ ਪੀਸ ਹੈ ਜੀ ਉਹ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਉੱਪਰ ਅਸੀਂ ਨੰਬਰ ਤੁਹਾਨੂੰ ਮੈਂਸ਼ਨ ਕੀਤਾ, ਉਹ ਨੰਬਰ ਲੈ ਕੇ ਵੀ ਤੁਸੀਂ ਸਾਡੇ ਨਾਲ ਕਾਲ ਕਰੋ, ਮੈਸੇਜ ਕਰੋ ਤੇ ਇਹ ਵਾਲੇ ਪੀਸ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ, ਜੇਕਰ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਇਹ ਵਾਲੇ ਸੂਟ, ਠੀਕ ਹੈ ਜੀ, ਸੂਟ ਜਾਂ ਤੁਸੀਂ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਸੂਟ ਦੀ ਪ੍ਰਾਈਸ ਰਹੂਗੀ 800 ਰੁਪਏ RAMTEX ਦੇ ਸੂਟ ਦੀ, ਤੇ ਕੱਟ ਪੀਸਾਂ ਦੀ ਪ੍ਰਾਈਸ ਰਹਿਣੀ 200 ਰੁਪਏ। ਥੋੜ੍ਹਾ ਜਿਹਾ ਇਹਨਾਂ 'ਚ ਫਰਕ ਹੈ ਜੀ, ਉਹ ਹਾਈ ਕੁਆਲਿਟੀ ਦੇ ਰਹਿਣ ਵਾਲੇ ਕੱਟ ਪੀਸ 200 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਪੀਸ ਮਿਲਣ ਵਾਲੇ ਜੀ। ਠੀਕ ਹੈ ਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰਿਓ ਤੇ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ।